ਅਨੇਕਾਂ ਥਾਵਾਂ ਤੇ ਸੰਗਤਾਂ ਨੂੰ ਤਾਰਦੇ ਹੋਏ ਬਾਬਾ ਜੀ ਹਵੇਲੀ ਲੱਖੇ ਪਹੁੰਚੇ। ਗੁਰੂ ਕੀ ਸਾਧ ਸੰਗਤ, ਇਸ ਨਗਰ ਵਿੱਚ ਇੱਕ ਮਹਾਂਪੁਰਸ਼ ਰਹਿੰਦੇ ਸਨ, ਜਿਨ੍ਹਾਂ ਨੂੰ ਲੋਕੀ ਸੰਤ ਖੁਦਾ ਸਿੰਘ ਜੀ ਕਹਿੰਦੇ ਸਨ ਤੇ ਉਸ ਇਲਾਕੇ ਵਿੱਚ ਉਹਨਾਂ ਦੀ ਕਾਫੀ ਮਾਨਤਾ ਸੀ। ਬਾਬਾ ਜੀ ਨੇ ਨਗਰੋਂ ਬਾਹਰ ਇੱਕ ਕੁਟੀਆ ਵਿੱਚ ਆਪਣਾ ਆਸਣ ਲਾ ਲਿਆ ਤੇ ਉੱਥੇ ਹੀ ਰਹਿਣ ਲੱਗ ਪਏ। ਆਪਣੀ ਮਰਿਆਦਾ ਅਨੁਸਾਰ ਬਾਬਾ ਜੀ ਰਾਤ ਸਾਢੇ ਬਾਰਾਂ ਵਜੇ ਇਸ਼ਨਾਨ ਕਰਕੇ ਹਰ ਰੋਜ਼ ਨਿਤਨੇਮ ਵਿੱਚ ਜੁੜ ਜਾਂਦੇ ਸਨ। ਆਪ ਜੀ ਦੀ ਮਰਿਆਦਾ ਨੂੰ ਦੇਖ ਕੇ ਸੰਤ ਖੁਦਾ ਸਿੰਘ ਜੀ ਤੇ ਬੜਾ ਪ੍ਰਭਾਵ ਪਿਆ ਤੇ ਉਹਨਾਂ ਨੇ ਵੀ ਮਨ ਵਿੱਚ ਮਹਿਸੂਸ ਕੀਤਾ ਕਿ ਬਈ ਸਾਡੇ ਵਿੱਚ ਵੀ ਕਿੰਨੀ ਤਰੁੱਟੀ ਹੈ। ਫਿਰ ਬਾਬਾ ਜੀ ਦੀ ਮਰਿਆਦਾ ਅਨੁਸਾਰ ਸੰਤ ਖੁਦਾ ਸਿੰਘ ਜੀ ਵੀ ਉਵੇਂ ਹੀ ਚੱਲਣ ਲੱਗ ਪਏ ਤੇ ਇਕੱਠੇ ਹੀ ਰਾਤ ਦਾ ਇਸ਼ਨਾਨ ਇੱਕੋ ਸਥਾਨ ਤੇ ਕਰਦੇ ਰਹੇ। ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ। ਇੱਕ ਦਿਨ ਇਸ਼ਨਾਨ ਕਰਨ ਪਿੱਛੋਂ ਬਾਬਾ ਜੀ ਕਛਹਿਰਾ ਬਦਲਣ ਲੱਗੇ ਨਾ ਸਾਧ ਸੰਗਤ, ਤਾਂ ਸਰੀਰ ਦੀ ਨਿਰਬਲਤਾ ਕਾਰਨ, ਜਿਹੜੀ ਕਿ ਸਿਮਰਨ ਵਿੱਚ ਹੋ ਚੁੱਕੀ ਸੀ, ਤਾਂ ਡਿੱਗ ਪਏ। ਤਾਂ ਸੰਤ ਜੀ ਨੇ ਕਿਹਾ, ਮਹਾਰਾਜ ਮਹਾਰਾਜ ਜੀ, ਜੇ ਕਛਹਿਰਾ ਗਿੱਲਾ ਹੋ ਗਿਆ ਹੈ ਤਾਂ ਲੰਗੋਟ ਪਹਿਨ ਲਓ। ਤਾਂ ਬਾਬਾ ਜੀਆਂ ਨੇ ਆਖਿਆ, ਨਹੀਂ ਬਈ, ਅਸਾਂ ਲੰਗੋਟ ਨਹੀਂ ਪਹਿਨਣਾ, ਅਸੀਂ ਕਛਹਿਰਾ ਹੀ ਪਹਿਨਣਾ ਹੈ। ਤੇ ਫਿਰ ਉਵੇਂ ਹੀ ਗਿੱਲਾ ਹੀ ਪਹਿਨੀ ਰੱਖਿਆ ਸਾਧ ਸੰਗਤ। ਕੁਝ ਦਿਨਾਂ ਪਿੱਛੋਂ ਫਿਰ ਇੱਕ ਵਾਰ ਰਾਤ ਨੂੰ ਇਸ਼ਨਾਨ ਮਗਰੋਂ ਆ ਬਾਬਾ ਜੀ ਕਛਹਿਰਾ ਬਦਲਣ ਲੱਗੇ ਤਾਂ ਫਿਰ ਬਾਬਾ ਜੀ ਡਿੱਗ ਪਏ ਤੇ ਸੰਤ ਖੁਦਾ ਸਿੰਘ ਜੀ ਨੇ ਅੱਜ ਫਿਰ ਉਹ ਸ਼ਬਦ ਦੁਹਰਾਇਆ, ਮਹਾਂਪੁਰਸ਼ੋ, ਕਛਹਿਰਾ ਗਿੱਲਾ ਹੋ ਗਿਆ ਤਾਂ ਆਪ ਜੀ ਲੰਗੋਟ ਪਹਿਨ ਲਓ। ਤੇ ਨਾਲ ਇਹ ਵੀ ਕਿਹਾ ਕਿ ਮਹਾਂਪੁਰਸ਼ਾਂ ਨੂੰ ਆ ਕੀ ਲੱਗੇ ਸ਼ਰ੍ਹਾ ਦੀਆਂ ਕੜੀਆਂ ਵਿੱਚ ਫਸੇ ਰਹਿਣਾ। ਅੱਗੋਂ ਬਾਬਾ ਜੀ ਨੇ ਫਰਮਾਇਆ, ਭਾਈ ਸਿਰ ਇੱਕੋ ਹੈ ਤੇ ਉਹ ਅਸਾਂ ਕਲਗੀਆਂ ਵਾਲੇ ਪਾਤਸ਼ਾਹ ਪਾਸ ਅਰਪਣ ਕੀਤਾ ਹੋਇਆ ਹੈ ਤੇ ਉਹਨਾਂ ਦੇ ਬਾਟੇ ਦਾ ਅੰਮ੍ਰਿਤ ਪਾਨ ਕੀਤਾ ਹੈ, ਇਸ ਲਈ ਹੁਕਮ ਅਨੁਸਾਰ ਕਛਹਿਰਾ ਹੀ ਪਹਿਨਣਾ ਹੈ, ਲੰਗੋਟ ਨਹੀਂ ਪਹਿਨਣਾ। ਉੱਤਰ ਸੁਣ ਕੇ ਸੰਤ ਜੀ ਦੀ ਰਸਨਾ ਤਾਂ ਚੁੱਪ ਵਟ ਗਈ ਤੇ ਬਾਬਾ ਜੀ ਨੇ ਉਹੀ ਗਿੱਲਾ ਕਛਹਿਰਾ ਪਾਈ ਰੱਖਿਆ। ਸਾਧ ਸੰਗਤ, ਆ ਕਛਹਿਰਾ ਬਦਲਣ ਸਮੇਂ ਡਿੱਗ ਪੈਣ ਦਾ ਤੀਜਾ ਅਵਸਰ ਇੱਕ ਰਾਤ ਫਿਰ ਉਸ ਸਮੇਂ ਮਗਰੋਂ ਵਾਪਰਿਆ ਤੇ ਉਦੋਂ ਵੀ ਸੰਤ ਖੁਦਾ ਸਿੰਘ ਜੀ ਨੇ ਫਿਰ ਉਹੀ ਸ਼ਬਦ ਦੁਹਰਾਏ, ਮਹਾਂਪੁਰਸ਼ੋ, ਜੇ ਕਛਹਿਰਾ ਗਿੱਲਾ ਹੋ ਗਿਆ ਹੈ ਤਾਂ ਇਸ ਦੀ ਥਾਂ ਲੰਗੋਟ ਪਹਿਨ ਲਓ। ਐਤਕੀ ਵਾਰ ਸਾਧ ਸੰਗਤ ਬਾਬਾ ਜੀ ਨੇ ਕੁਝ ਤਿਰਛੀ ਜਿਹੀ ਤੱਕਣੀ ਤੱਕਦਿਆਂ ਫਰਮਾਇਆ, ਬਈ ਤੂੰ ਸਾਨੂੰ ਦਸਵੇਂ ਪਾਤਸ਼ਾਹ ਦੇ ਪੱਧਰ ਤੋਂ ਹਟਾ ਕੇ ਆਪਣੇ ਮਗਰ ਲਾਉਣਾ ਚਾਹੁੰਦਾ? ਬਈ ਇਉਂ ਕਦਾਚਿਤ ਨਹੀਂ ਹੋਣਾ। ਸਾਡੀ ਤਾਂ ਹਰਦਮ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਵਿੱਚ ਇਹੋ ਅਰਦਾਸ ਹੈ, ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇ। ਹੇ ਨਿਰੰਕਾਰ, ਮਿਹਰ ਕਰ ਤੇ ਆਪਣੇ ਦਰ ਤੋਂ ਡਿੱਗੇ ਧੱਕੇ ਨਿੰਦਕ ਦੀ ਸੰਗਤ ਤੋਂ ਬਚਾ ਲੈ। ਖੁਦਾ ਸਿੰਘ ਜੀ, ਕਬੀਰ ਸੰਤ ਨਾ ਛਾਡੈ ਸੰਤਈ, ਜੋ ਕੌਟਕ ਮਿਲੇ ਅਸੰਤ। ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਵੀ ਤੇਰੇ ਮਨ ਵਿੱਚ ਆਈ ਹੈ ਕਿ ਅਸੀਂ ਲੰਗੋਟ ਪਹਿਨ ਲਈਏ ਤੇ ਤੇਰੇ ਮਗਰ ਲੱਗ ਤੁਰੀਏ, ਜਿਸ ਕਾਰਨ ਤੂੰ ਸਮਝਦਾ ਹੈ ਕਿ ਤੇਰੀ ਸੋਭਾ ਵਿੱਚ ਹੋਰ ਵਾਧਾ ਹੋ ਜਾਵੇ, ਪਰ ਇਸ ਗੱਲ ਨੂੰ ਨਹੀਂ ਸੋਚਦਾ ਕਿ ਸਮਾਂ ਕਲਯੁਗ ਦਾ ਹੈ ਭਲਿਆ, ਤੇ ਕਲਯੁਗ ਵਿੱਚ ਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਹੈ। ਜਿਹੜਾ ਵੀ ਉਸ ਦੇ ਪੂਰਨਿਆਂ ਤੇ ਚੱਲੇਗਾ ਉਸ ਦੀ ਜਿੱਤ ਹੋਵੇਗੀ। ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਜਦੋਂ ਬਾਬਾ ਜੀ ਨੇ ਇਉਂ ਕਿਹਾ ਨਾ ਸਾਧ ਸੰਗਤ, ਤੇ ਖੁਦਾ ਸਿੰਘ ਦੇ ਕਹਿਣ ਅਨੁਸਾਰ ਲੰਗੋਟ ਨਾ ਪਹਿਨਿਆ, ਤੇ ਬਾਬਾ ਜੀਆਂ ਨੇ ਫਿਰ ਸੰਤ ਖੁਦਾ ਸਿੰਘ ਨੂੰ ਸਮਝਾਉਣ ਖਾਤਰ ਕਿਹਾ, ਬਈ ਤੂੰ ਆਪਣਾ ਲੰਗੋਟ ਲੈ ਆ, ਜੇ ਤੂੰ ਇੰਨਾ ਹੀ ਚਾਹੁੰਦਾ ਨਾ, ਜੇ ਤੈਨੂੰ ਆਪਣੇ ਲੰਗੋਟ ਤੇ ਮਾਣ ਹੈ ਤਾਂ ਫਿਰ ਐਂ ਕਰ, ਤੂੰ ਆਪਣਾ ਲੰਗੋਟ ਲੈ ਆ, ਜਾਂ ਲਿਆ ਆਪਣਾ ਲੰਗੋਟਾ, ਸਾਡੇ ਪਾਸ ਆਪਣਾ ਕਛਹਿਰਾ ਹੈ, ਆਪਾਂ ਦੋਵੇਂ ਇਕੱਠੇ ਖੂਹ ਵਿੱਚ ਸੁੱਟ ਦਿੰਦੇ ਹਾਂ। ਤੇ ਸ਼ਰਤ ਇਹ ਰਹੀ ਕਿ ਜੇ ਲੰਗੋਟ ਤਰ ਪਿਆ ਤਾਂ ਅਸੀਂ ਲੰਗੋਟ ਪਹਿਨ ਲਵਾਂਗੇ, ਤੇ ਬਈ ਜੇ ਸਾਡਾ ਕਛਹਿਰਾ ਤਰ ਪਿਆ ਤਾਂ ਤੈਨੂੰ ਕਛਹਿਰਾ ਪਹਿਨਣਾ ਹੀ ਪਵੇਗਾ, ਦੇਖ ਲੈ ਮਨਜ਼ੂਰ ਹੈ? ਤਾਂ ਸੰਤ ਖੁਦਾ ਸਿੰਘ ਜੀ ਨੇ ਸਾਧ ਸੰਗਤ ਬਾਬਾ ਜੀ ਦੇ ਇਹ ਵਚਨ ਸੁਣ ਕੇ ਕੁਝ ਭੈ ਖਾਧਾ ਤੇ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ ਪਿਛਲੀ ਭੁੱਲ ਮੁਆਫ ਕਰ ਦਿਓ ਤੇ ਅੱਗੋਂ ਆਪ ਜੀ ਨੂੰ ਕੁਝ ਨਹੀਂ ਕਹਾਂਗਾ, ਕੁਝ ਨਹੀਂ ਕਹਾਂਗਾ ਅੱਗੋਂ ਤੋਂ, ਹੁਣ ਮੈਨੂੰ ਮਾਫ ਕਰ ਦਿਓ। ਬਾਬਾ ਜੀ ਨੇ ਉੱਤਰ ਸੁਣ ਇਉਂ ਫਰਮਾਇਆ, ਬਈ ਅਸੀਂ ਇੱਥੇ ਨਹੀਂ ਰਹਾਂਗੇ, ਹੁਣ ਨਹੀਂ ਇੱਥੇ ਰਹਾਂਗੇ। ਤੇ ਸਾਧ ਸੰਗਤ ਉਤੋਂ ਫਿਰ ਬਾਬਾ ਜੀ ਰਾਤ ਨੂੰ ਇਸ਼ਨਾਨ ਕਰਕੇ ਉਸੇ ਵੇਲੇ ਤੁਰ ਪਏ, ਕਿਉਂਕਿ ਮਨ ਵਿੱਚ ਬਾਬਾ ਜੀ ਦੇ ਬਹੁਤ ਹੀ ਖੇਦ ਹੋਇਆ। ਸੋਚਿਆ ਬਈ ਕਿੱਥੇ ਚੱਲੀਏ, ਉੱਥੇ ਚੱਲੀਏ ਜਿੱਥੇ ਨਾ ਕੋਈ ਜਾਣੇ ਤੇ ਨਾ ਹੀ ਕੋਈ ਮੰਨੇ। ਆ ਜਿਵੇਂ ਬੁੱਲੇ ਨੇ ਕਿਹਾ ਹੈ, ਉੱਠ ਬੁੱਲਿਆ ਚੱਲ ਉੱਥੇ ਚੱਲੀਏ ਜਿੱਥੇ ਹੋਵਣ ਸਾਰੇ ਅੰਨੇ, ਨਾ ਕੋਈ ਸਾਡੀ ਜਾਤ ਪਛਾਣੇ ਨਾ ਕੋਈ ਸਾਨੂੰ ਮੰਨੇ। ਸੋ ਸਾਧ ਸੰਗਤ, ਬਾਬਾ ਜੀਆਂ ਨੇ ਸਾਨੂੰ ਪੂਰਨੇ ਪਾ ਕੇ ਸਾਨੂੰ ਰਸਤਾ ਦੱਸਿਆ ਹੈ। ਭਾਵੇਂ ਕਿੰਨੀਆਂ ਵੀ ਔਕੜਾਂ ਆ ਜਾਣ, ਅਸੀਂ ਆਪਣੇ ਗੁਰੂ ਤੋਂ ਕਦੇ ਮੁਨਕਰ ਨਹੀਂ ਹੋਣਾ। ਆ ਅੱਜ ਦਾ ਤਾਂ ਸਮਾਂ ਹੈ, ਸਾਨੂੰ ਕੋਈ ਚਮਤਕਾਰ ਜਾਂ ਕੋਈ ਲਾਲਚ ਦੇ ਦੇਵੇ, ਅਸੀਂ ਝੱਟ ਆਪਣਾ ਧਰਮ ਤਬਦੀਲ ਕਰ ਲੈਂਦੇ ਹਾਂ। ਨਹੀਂ ਬਈ, ਸਾਡਾ ਮਾਲਕ ਪੂਰਾ ਹੈ। ਸਾਡੇ ਗੁਰਦੇਵ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸਾਡੇ ਤੇ ਅਥਾਹ ਕਿਰਪਾ ਕੀਤੀ ਹੈ। ਅਸੀਂ ਅਕਿਰਤ ਘਣ ਨਹੀਂ ਬਣਨਾ, ਅਸੀਂ ਗੁਰੂ ਵਾਲੇ ਬਣ ਕੇ ਸਬਰ ਸ਼ੁਕਰ ਕਰਦੇ ਹਾਂ, ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਜ਼ਿੰਦਗੀ ਬਤੀਤ ਕਰਨੀ ਹੈ। ਤੇ ਰੋਜ਼ ਅਰਦਾਸ ਕਰਦੇ ਹਾਂ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਵਿਸ਼ਵਾਸ ਰੱਖੀਏ, ਉਹ ਮਾਲਕ ਦੀ ਕਿਰਪਾ ਦੇ ਵਿੱਚ ਬੜੀਆਂ ਹੀ ਬਖਸ਼ਿਸ਼ਾਂ ਤੇ ਰਹਿਮਤਾਂ ਹਨ। ਸਾਧ ਸੰਗਤ, ਬਖਸ਼ਿਸ਼ਾਂ ਦੇ ਪਾਤਰ ਬਣੀਏ। ਆਓ ਬਾਬਾ ਜੀ ਦੀਆਂ ਅਜਿਹੀਆਂ sakhiyaan ਸਰਵਣ ਕਰਨ ਲਈ ਨਿਰੰਤਰ ਇਸ ਯੂਟਿਊਬ ਚੈਨਲ ਨਾਲ ਜੁੜੇ ਰਹਿਣ ਲਈ, ਜਿਨ੍ਹਾਂ ਨੇ ਅਜੇ ਤੱਕ ਇਸ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਇਸ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਔਰ ਅੱਗੇ ਵੀ ਸਰਵਣ ਕਰਕੇ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਤਾਂ ਕਿ ਹੋਰ ਵੀ ਸੰਗਤਾਂ ਲਾਭ ਪ੍ਰਾਪਤ ਕਰ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।